ਦੱਸਿਆ ਕਿ ਬਿੱਲਾ ਸਰਪੰਚ ਨੂੰ ਗ੍ਰਿਫਤਾਰ ਕਰਕੇ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ ਤੇ ਉੱਥੇ ਇਸ ਗੱਲ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਫਿਰ ਤੋਂ ਜਿਹੜਾ ਕੇਸ ਗੱਲ ਦੇ ਉੱਤੇ ਪੰਜਾਬ ਸਰਕਾਰ ਦੀ ਬੋਲਤੀ ਬੰਦ ਕਰਾ ਦਿੱਤੀ ਹੈ ਤੇ ਉੱਥੇ ਹੁਣ ਭਾਈ ਅਮਰਪਾਲ ਸਿੰਘ ਦੇ ਪਿਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਾਣ ਬੁੱਝ ਕੇ ਜਦੋਂ ਕੋਈ ਵੀ ਪੰਜਾਬ ਸਰਕਾਰ ਦੇ ਖਿਲਾਫ ਆਵਾਜ਼ ਚੱਕਦਾ ਹੈ ਤਾਂ ਉਸ ਨੂੰ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸੇ ਤਰ੍ਹਾਂ ਬਿੱਲਾ ਸਰਪੰਚ ਦੇ ਨਾਲ ਹੋਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ भेज ਦਿੱਤਾ ਤੇ ਜਿਸ ਦੇ ਦੌਰਾਨ ਤਿੱਖੇ ਨਿਸ਼ਾਨੇ ਸਾਦੇ ਜਾ ਰਹੇ ਨੇ ਤੇ ਉੱਥੇ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਵੱਧ ਤੋਂ ਵੱਧ ਸਿੱਖ ਜਥੇਬੰਦੀਆਂ ਉੱਥੇ ਪਹੁੰਚਣ ਤੇ 19 ਅਗਸਤ ਨੂੰ ਬਾਬਾ ਬਕਾਲਾ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਜਾਵੇਗਾ ਜਿਸ ਨੂੰ ਲੈ ਕੇ ਭਾਈ ਅਮਰਤਪਾਲ ਦੇ ਪਿਤਾ ਦੇ ਵੱਲੋਂ ਇਹ ਬਿਆਨ ਦੇ ਕੇ ਸਿੱਖ ਜਿਹੜੀ ਕਿ ਸੰਗਤ ਨੂੰ ਵੱਡੀ ਅਪੀਲ ਕੀਤੀ ਗਈ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅਮਰਤਪਾਲ ਦੇ ਪਿਤਾ ਦਾ ਹੋਰ ਕੀ ਕਹਿਣਾ ਹੈ ਬਾਬਾ ਕਾਲ ਸਹਿਬ ਵਿਖੇ ਇੱਕ ਪੰਥਕ ਗੱਤਰਤਾ ਕਰ ਰਹੇ ਉਹਦੇ ਵਿੱਚ ਅਸੀਂ ਬੰਦੀ ਸਿੰਘਾਂ ਦਾ ਮਸਲਾ ਵਾ ਸਾਡੇ ਬਿਆਦਬੀਆਂ ਦੇ ਮਾਮਲੇ ਜਿਹੜੇ ਆ ਉਹਨਾਂ ਨੂੰ ਮੇਰੇ ਖਿਆਲਕ ਸਾਨੂੰ ਬਹੁਤ ਸਮਾਂ ਹੋ ਗਿਆ ਦੋ ਤਿੰਨ ਸਰਕਾਰਾਂ ਵੀ ਇਹਨਾਂ ਚੀਜ਼ਾਂ ਤੇ ਬਣ ਗਈਆਂ ਪਰ ਕਿਤੇ ਕੋਈ ਲੱਗਦਾ ਨਹੀਂ ਕਿ ਸਰਕਾਰ ਉਹਦੇ ਵਾਸਤੇ ਸਿਰ ਦੇ ਉਹ ਜਿਹੜੇ ਕੋਸ਼ ਮਸਲੇ ਤੇ ਇਥੋਂ ਟਰਾਂਸਫਰ ਕਰਕੇ ਚੰਡੀਗੜ੍ਹ ਜਾਂ ਹੋਰ ਕਿਤੇ ਲਿਜਾਏ ਜਾ ਰਹੇ ਆ ਕਿਉਂ ਉਹਨਾਂ ਨੂੰ ਮੇਰੇ ਖਿਆਲਕ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਆ ਉਹ ਹੋ ਰਹੀ ਹੈ ਦੂਸਰਾ ਬੰਦੀ ਸਿੰਘਾਂ ਦਾ ਮਾਮਲਾ ਹੋਵੇ ਉਹ ਵੀ ਉਹਨਾਂ ਨੇ ਡਬਲ ਟਰਵਲ ਸਜਾਵਾਂ ਕੋਤਲੀਆਂ ਤੇ ਉਹਨਾਂ ਵਾਸਤੇ ਕੋਈ ਉਹਨਾਂ ਨੂੰ ਕੋ ਪ੍ਰੋਲ ਕੋਈ ਰਾਤ ਨਹੀਂ ਦਿੱਤੀ ਜਾ ਰਹੀ ਤੇ ਦੂਸਰਾ ਦੇਖੋ ਜੀ ਉਦੇ ਆ ਪੈਰਲ ਰਾਮ ਰਹੀਮ ਨੂੰ ਹਰ 2 ਮਹੀਨੇ ਬਾਅਦ ਮਹੀਨੇ ਬਾਅਦ ਫੇਰ ਉਹਨੂੰ ਬਹੁਤ ਲੰਮਾ ਟਾਈਮ ਇਹ ਪ੍ਰੋਲ ਦਿੱਤੀ ਜਾ ਰਹੀ ਆ ਇਹ ਮੇਰੇ ਖਿਆਲ ਇੱਕ ਦੇਸ਼ ਦੋ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ ਸਾਡੇ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ ਉਹ ਬਾਰਡਰਮ ਤੇ ਬੈਠੇ ਆ ਉਹ ਡੰਵੀਆਂ ਸਰਕਾਰਾਂ ਵੀ ਨਵੀਂ ਸਰਕਾਰ ਵੀ ਬਣ ਗਈ ਸੈਂਟਰ ਚੋ ਤੇ ਅਜੇ ਤੱਕ ਵੀ ਕੋਈ ਮਸਲੇ ਦਾ ਕਿਸਦਾ ਹੱਲ ਨਹੀਂ ਹੋ ਰਿਹਾ ਇਸ ਕਰਕੇ ਅਸੀਂ ਸਾਰੇ ਉਥੇ ਪੰਥ ਨੂੰ ਸਾਰੀਆਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਕਿ ਉਥੇ ਵੱਧ ਤੋਂ ਵੱਧ ਪਹੁੰਚੋ ਉਥੇ ਆਪਾਂ ਆਉਣ ਵਾਲੇ ਸਮੇਂ ਲਈ ਜਿਹੜੀ ਕੋਈ ਰਣਨੀਤੀ ਕੋਈ ਵਿਚਾਰ ਕਰ ਸਕੀਏ ਤੇ ਬਾਕੀ ਅਵਰਤਪਾਲ ਸਿੰਘ ਨੇ ਵੀ ਤੁਸੀਂ ਦੇਖੋ ਕਿ ਸਭ ਪੰਜਾਬ ਤੋਂ ਸਭ ਤੋਂ ਵੱਡ ਬਹੁਮਤ ਨਾਲ ਜਿੱਤੇ ਹੋਏ ਤੇ ਉਹਨਾਂ ਦੇ ਕੋਈ ਇਹੋ ਜਿਹਾ ਇਮੀਗ੍ਰੇਸ਼ਨ ਵੀ ਨਹੀਂਗਾ ਕਿਉਂਕਿ ਪੰਜਾਬ ਦੇ ਲੋਕ ਜੋ ਐਡਾ ਖਤਰਨਾਕ ਜਾਂ ਜਿੱਦਾਂ ਦਾ ਇਸ਼ਤ ਵਿਖਾਇਆ ਜਾ ਰਿਹਾ ਹੁੰਦਾ ਤੇ ਉਹ ਲੋਕ ਇਨੀ ਬਹੁਮਤ ਨਾਲ ਉਹਨੂੰ ਜਿਤਾਉਂਦੇ ਨਾ ਫਿਰ ਸਰਕਾਰ ਅਜੇ ਤੱਕ ਉਹਨਾਂ ਨੂੰ ਇਹ ਕੋਈ ਰਿਹਾਈ ਵਾਸਤੇ ਕੋਈ ਉਹਨਾਂ ਦੀ ਐਨਐਸ ਖਤਮ ਕਰਨ ਵਾਸਤੇ ਕੋਈ ਵੀ ਗਰਵਾਈ ਨਹੀਂ ਕਰ ਰਹੀ ਤੇ ਇਸ ਕਰਕੇ ਉਹਨਾਂ ਨੇ ਸਾਨੂੰ ਇਹ ਕਹੇ ਕਿ ਆਪਾਂ ਨੂੰ ਕੋਈ ਨਾ ਕੋਈ ਇਹਦੇ ਵਾਸਤੇ ਕੋਈ ਇਹ ਪੰਥਕ ਕੱਤਰਤਾ ਸੀ ਤਾਂ ਹੀ ਰੱਖੀ ਹੈ ਤੇ ਇਹ ਇਹ ਚੀਜ਼ ਹੈ ਕਿ ਹੋਣਾ ਸਾਨੂੰ ਪਤਾ ਲੱਗਾ ਕਿ ਉੱਥੇ ਇੱਕ ਡਰੱਗ ਸਮਗਰਮ ਨੂੰ ਵੀ ਉਹਨਾਂ ਦੀ ਜੇਲ੍ਹ ਚ ਉੱਥੇ ਸ਼ਿਫਟ ਕੀਤਾ ਗਿਆ ਤੇ ਮੇਰਾ ਸਾਨੂੰ ਲੱਗਦਾ ਕਿ ਸਰਕਾਰ ਦੀ ਕੋਈ ਮਨਸਾ ਸਹੀ ਨਹੀਂ ਲੱਗਦੀ ਉਹਨਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਕੋਈ ਇਹੋ ਜਿਹਾ ਕੋਈ ਸਰੀਰਕ ਨੁਕਸਾਨ ਜਾਂ ਕੋਈ ਇਹੋ ਜਿਹੀ ਚੀਜ਼ਾਂ ਪਹੁੰਚਾਉਣ ਦੀ ਵੀ ਸ਼ਾਇਦ ਸਾਨੂੰ ਛਾਜਸ਼ ਲੱਗ ਰਹੀ ਹੈ ਤੇ ਇਹਦੇ ਵਾਸਤੇ ਅਗਰ ਜੇ ਕੋਈ ਇਦਾਂ ਦੀ ਕੋਈ ਘਟਨਾ ਵਾਪਰਦੀ ਤਾਂ ਇਹ ਪੰਜਾਬ ਸਰਕਾਰ ਦੇ ਨਾਮ 'ਤੇ